IPL ਦੇ ਵਿੱਚ ਅੱਜ kings XI punjab ਅਤੇ ਚੇਨਈ ਸੁਪਰ ਕਿੰਗਸ ਦੀਆਂ ਟੀਮਾਂ ਆਮੋ ਸਾਹਮਣੇ ਹੋਣਗੀਆਂ ਤੇ ਪੰਜਾਬ ਦੇ ਲਈ ਅੱਜ ਕਰੋ ਜਾਂ ਮਰੋ ਦੀ ਸਥਿਤੀ ਵਾਲਾ ਮੁਕਾਬਲਾ ਹੋਵੇਗਾ, ਕਿਉਂਕਿ ਜੇਕਰ ਪੰਜਾਬ ਦੀ ਟੀਮ ਅੱਜ ਦਾ ਮੁਕਾਬਲਾ ਹਾਰ ਜਾਂਦੀ ਹੈ ਤਾਂ ਉਹ ਟੂਰਨਾਮੈਂਟ ਦੇ ਵਿੱਚੋਂ ਬਾਹਰ ਹੋ ਜਾਵੇਗੀ, ਜਦਕਿ ਚੇਨਈ ਦੀ ਟੀਮ ਇਸ ਸੀਜ਼ਨ ਦੇ ਵਿੱਚੋਂ ਪਹਿਲਾਂ ਹੀ ਬਾਹਰ ਹੋ ਚੁੱਕੀ ਹੈ। ਪੰਜਾਬ ਦੀ ਟੀਮ ਹੁਣ ਤੱਕ ਤੇਰਾਂ ਮੈਚ ਖੇਡ ਚੁੱਕੀ ਹੈ, ਜਿਹਦੇ ਵਿੱਚ ਉਸ ਨੂੰ ਸੱਤ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ ਸੀ ਤੇ ਛੇ ਦੇ ਵਿੱਚ ਟੀਮ ਨੇ ਜਿੱਤ ਹਾਸਲ ਕੀਤੀ ਹੈ ਤੇ ਬਾਰਾਂ ਅੰਕ ਇਸ ਸਮੇਂ kings XI punjab ਦੇ ਨੇ ਤੇ ਉਹ ਅੰਕ ਸੂਚੀ ਦੇ ਵਿੱਚ ਪੰਜਵੇਂ ਨੰਬਰ ਤੇ ਹੈ। ਪਿਛਲੇ ਮੈਚ ਦੇ ਵਿੱਚ ਰਾਜਸਥਾਨ ਰਾਇਲਜ਼ ਨੇ ਪੰਜਾਬ ਦੀ ਟੀਮ ਨੂੰ ਹਰਾਇਆ ਸੀ ਤੇ ਉਸ ਤੋਂ ਪਹਿਲਾਂ ਲਗਾਤਾਰ kings XI punjab ਨੇ ਪੰਜ ਮੁਕਾਬਲੇ ਜਿੱਤੇ ਸੀ। ਜੇ ਗੱਲ ਕਰੀਏ ਦੋਵੇਂ ਟੀਮਾਂ ਦੇ ਹੁਣ ਤੱਕ ਹੋਏ ਮੁਕਾਬਲਿਆਂ ਦੀ ਤਾਂ ਚੇਨਈ ਨੇ ਜੋ ਪਿਛਲਾ ਮੁਕਾਬਲਾ ਹੋਇਆ ਸੀ ਉਸ ਦੇ ਵਿੱਚ ਪੰਜਾਬ ਦੀ ਟੀਮ ਨੂੰ ਦਸ ਵਿਕਟਾਂ ਦੇ ਨਾਲ ਕਰਾਰੀ ਮਾਤ ਦਿੱਤੀ ਸੀ।
ਤੁਸੀਂ ਵੇਖ ਰਹੇ ਹੋ A B P Sanjha, ਜੋਸ਼, ਜਜ਼ਬਾ, ਜਨੂੰਨ।